ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਰੱਬ ਇੱਕ ਜੈ ਸਾਈਂ ਜੀ ਸੱਤ ਸੌ ਛਿਆਸੀ S A official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਅਪਡੇਟ ਹੈ ਜੋ ਮਿਲਦੀ ਰਹੇ ਜੀ। ਸੰਤਾਂ, ਗੁਰੂ ਰਹਿਬਰਾਂ, ਪੀਰਾਂ, ਫਕੀਰਾਂ ਜਦੋਂ ਵੀ ਗੱਲ ਕੀਤੀ ਹੈ ਤਾਂ ਮੁਰਸ਼ਦ ਦੀ ਤਾਂ ਗੱਲ ਕੀਤੀ ਹੈ, ਉਹਨਾਂ ਮੁਰਸ਼ਦਾਂ ਨੇ ਜਿਹੜੀ ਗੱਲ ਕੀਤੀ ਹੈ ਉਹ ਕਹਿੰਦੇ ਵੀ ਦੋ ਗੱਲਾਂ ਵੀ ਸੱਚੇ ਦੀ ਸੰਗਤ, ਯਾਨੀ ਕਿ ਸੰਤਾਂ ਗੁਰੂ ਰਹਿਬਰਾਂ ਦੇ ਵਚਨ ਸੁਣਨਾ, ਉਹਨਾਂ ਦੀ ਸੰਗਤ ਕਰਨਾ, ਸਤ ਸੰਗ ਕਹਿ ਲਓ, ਸਤ ਸੰਗਤ ਕਹਿ ਲਓ। ਔਰ ਦੂਸਰਾ ਹੈ ਉਹ ਸੋਹਣੇ ਖੁਦਾ ਦਾ ਸਿਮਰਨ, ਰੱਬ ਦਾ ਨਾਮ। ਇਹਨਾਂ ਦੋ ਚੀਜ਼ਾਂ ਤੇ ਇਹਨਾਂ ਸੰਤਾਂ, ਫਕੀਰਾਂ, ਗੁਰੂ ਰਹਿਬਰਾਂ ਨੇ ਆਪਣੇ ਆਪਣੇ ਢੰਗ ਨਾਲ ਪੂਰੀ ਦੁਨੀਆ ਨੂੰ ਸਮਝਾਇਆ ਹੈ। ਪਹਿਲਾ ਹੈ ਸਤ ਸੰਗਤ ਔਰ ਦੂਸਰਾ ਹੈ ਪਰਮਾਤਮਾ ਦਾ ਸਿਮਰਨ। ਅਗਰ ਇਹ ਦੋ ਚੀਜ਼ਾਂ ਫਕੀਰ ਲੋਕ ਕਹਿੰਦੇ ਕਿ ਇਨਸਾਨ ਚੰਗੀ ਤਰ੍ਹਾਂ ਸਮਝ ਲਵੇ ਤਾਂ ਫਿਰ ਪਤਾ ਲੱਗੇਗਾ ਕਿ ਗੁਰੂ ਰਹਿਬਰ, ਸੰਤ, ਫਕੀਰ ਕਿਉਂ ਜ਼ੋਰ ਦਿੰਦੇ ਆ ਕਿ ਸਤ ਸੰਗਤ ਵਿੱਚ ਬੈਠਣਾ ਜਾਂ ਉਸ ਮਾਲਕ ਦਾ ਸਿਮਰਨ ਕਰਨਾ, ਉਹਨੂੰ ਉਹਦੀ ਬੰਦਗੀ ਕਰਨਾ, ਇਬਾਦਤ ਕਰਨਾ। ਇੱਕ ਸ਼ਬਦ ਦੇ ਅੰਦਰ ਬੜਾ ਪਿਆਰਾ ਦੱਸਿਆ ਗਿਆ ਹੈ ਕਿ ਕਿ ਅਗਰ ਇਨਸਾਨ ਹੈ ਜਿਹੜਾ ਉਹ ਕਹਿ ਦਿੰਦਾ ਹੈ ਕਿ ਉਹ ਖੁਦਾ ਜਿਹੜਾ ਹੈ, ਉਹ ਪਰਮਾਤਮਾ ਜਿਹੜਾ, ਉਹ ਪ੍ਰਭੂ ਜਿਹੜਾ, ਉਹ ਕਣ ਕਣ ਦੇ ਅੰਦਰ ਹੈ। ਕਹਿਣ ਨੂੰ ਦੁਨੀਆ ਕਹਿ ਦਿੰਦੀ ਹੈ, ਕਹਿੰਦੇ ਸਾਰੇ ਕਹਿੰਦੇ ਵੀ ਕਣ ਕਣ ਦੇ ਵਿੱਚ ਹੈ, ਪਰ ਉਹਨੂੰ ਮਹਿਸੂਸ ਜਿਹੜਾ ਹੈ, ਉਸ ਨੂੰ ਜਾਣਿਆ ਜਿਹੜਾ ਉਹ ਸੰਤਾਂ ਗੁਰੂ ਰਹਿਬਰਾਂ ਨੇ ਹੀ ਹੈ, ਜਾਂ ਜਿਹੜਾ ਉਸ ਰਾਹ ਤੇ ਚੱਲਿਆ ਹੈ, ਉਹ ਬੰਦਗੀ ਦੇ ਰਾਹ ਤੇ ਜਿਹੜਾ ਚੱਲਦਾ ਹੈ, ਉਸੇ ਨੂੰ ਉਹਦੀ ਜਿਹੜੀ ਰਹਿਮਤ ਮਹਿਸੂਸ ਹੁੰਦੀ ਹੈ ਕਣ ਕਣ ਵਾਲੀ। ਬਾਬਾ ਜੀ ਜ਼ਰਾ ਗੌਰ ਕਰਨਾ। ਹੁਣ ਪੁੱਛਿਆ ਜਾਵੇ ਕਿਸੇ ਇਨਸਾਨ ਨੂੰ ਤਾਂ ਕਿੱਥੇ ਹੈ, ਤਾਂ ਇਨਸਾਨ ਕਹਿ ਦਿੰਦਾ ਕਿ ਪਰਮਾਤਮਾ ਪ੍ਰਭੂ ਕਣ ਕਣ ਦੇ ਅੰਦਰ ਹੈ, ਹਰ ਜਗ੍ਹਾ ਹੈ ਪਰਮਾਤਮਾ। ਪਰ ਇੱਥੇ ਥੋੜ੍ਹਾ ਜਿਹਾ ਜ਼ਰਾ ਗੌਰ ਕਰਨਾ ਕਿ ਠੀਕ ਹੈ ਉਹ ਖੁਦਾ, ਉਹ ਰੱਬ, ਉਹ ਪਰਮਾਤਮਾ ਕਣ ਕਣ ਅੰਦਰ ਹੈ, ਫਕੀਰਾਂ ਫਰਮਾਇਆ, ਪਰ ਜਦੋਂ ਅਸੀਂ ਉਹਨੂੰ ਪਰਮਾਤਮਾ ਦੇ ਗੁਣ ਗਾਉਂਦੇ ਹਾਂ ਨਾ, ਉਹ ਸੋਹਣੇ ਖੁਦਾ ਦੀ ਉਸਤਤ ਕਰਦੇ ਹਾਂ, ਤਾਂ ਚਾਰ ਜੀਵਾਂ ਦੇ ਵਿੱਚ ਬੈਠ ਕੇ, ਚਾਰ ਥੋੜ੍ਹੇ ਬਹੁਤੇ ਲੋਕ ਹੁੰਦੇ ਉਹਨਾਂ 'ਚ ਬੈਠ ਕੇ ਜਦੋਂ ਆਪਣੇ ਰੱਬ ਨੂੰ ਯਾਦ ਕਰਦੇ ਹਾਂ ਤਾਂ ਉਸ ਵੇਲੇ ਪਰਮਾਤਮਾ ਕਿੱਥੇ ਹੁੰਦਾ ਹੈ? ਔਰ ਜਦੋਂ ਅਸੀਂ ਸੰਤਾਂ ਫਕੀਰਾਂ ਦੇ ਵਚਨ ਬੈਠ ਕੇ ਪ੍ਰੇਮ ਦੇ ਨਾਲ ਸੁਣਦੇ ਹਾਂ ਤਾਂ ਉਸ ਵੇਲੇ ਪਰਮਾਤਮਾ ਕਿੱਥੇ ਹੁੰਦਾ ਹੈ? ਔਰ ਜਦੋਂ ਅਸੀਂ ਧਿਆਨ ਕਰਦੇ ਹਾਂ, ਇਬਾਦਤ ਕਰਦੇ ਹਾਂ, ਬੰਦਗੀ ਕਰਦੇ ਹਾਂ, ਸਿਮਰਨ ਤੇ ਬਹਿੰਦੇ ਹਾਂ, ਭਗਤੀ ਕਰਦੇ ਹਾਂ, ਤਾਂ ਉਸ ਵੇਲੇ ਪਰਮਾਤਮਾ ਉਹ ਖੁਦਾ ਕਿੱਥੇ ਹੁੰਦਾ ਹੈ? ਹੁਣ ਬੰਦਾ ਬਾਬਾ ਜੀ ਸੋਚਾਂ ਵਿੱਚ ਪੈ ਜੇ ਕਿ ਕਿੱਥੇ ਗੁਣਗਾਨ ਲੱਗਿਆ ਹੈ, ਕਿੱਥੇ ਧਿਆਨ ਲੱਗਿਆ ਹੈ, ਇਹਦਾ ਮਤਲਬ ਕੀ ਹੈ? ਵੀ ਉਹ ਖੁਦਾ ਤਾਂ ਇੱਕੋ ਹੀ ਜਗ੍ਹਾ ਹੈ ਸਾਡੇ ਅੰਦਰ ਜਾਂ ਕਣ ਕਣ ਦੇ ਵਿੱਚ ਹੈ। ਫਿਰ ਇਹ ਇਸ ਤਰ੍ਹਾਂ ਕੀ ਹੈ ਕਿ ਜਦੋਂ ਅਸੀਂ ਉਹਨਾਂ ਦੇ ਉਹਦੇ ਗੁਣ ਸੁਣਦੇ ਹਾਂ ਉਦੋਂ ਕਿਤੇ ਕਿੱਥੇ ਹੁੰਦਾ ਹੈ, ਜਦੋਂ ਗਾਉਂਦੇ ਹਾਂ ਉਦੋਂ ਕਿੱਥੇ ਹੁੰਦਾ ਹੈ? ਕਿਉਂਕਿ ਇਹਦਾ ਥੋੜ੍ਹਾ ਫਰਕ ਹੈ।
ਜੋ ਫਕੀਰ ਲੋਕਾਂ ਫਰਮਾਇਆ ਕਿ ਗੁਣ ਗਾਣ ਵੇਲੇ ਕਿੱਥੇ ਹੁੰਦਾ ਹੈ, ਉਸਤਤ ਵੇਲੇ ਕਿੱਥੇ ਹੁੰਦਾ ਹੈ, ਵਚਨ ਸੁਣਨ ਵੇਲੇ ਕਿੱਥੇ ਹੁੰਦਾ ਹੈ, ਬੰਦਗੀ ਕਰਨ ਵੇਲੇ ਕਿੱਥੇ ਹੁੰਦਾ ਹੈ, ਧਿਆਨ ਕਰਨ ਵੇਲੇ ਕਿੱਥੇ ਹੁੰਦਾ ਹੈ। ਜ਼ਰਾ ਗੌਰ ਕਰਨਾ, ਇਹ ਫਕੀਰਾਂ ਦੀ ਬਾਤ ਹੈ। ਕਹਿੰਦੇ ਕਿਸੇ ਨੇ ਉਹ ਸੋਹਣੇ ਖੁਦਾ ਨੂੰ ਪੁੱਛਿਆ ਕਿ ਐ ਖੁਦਾ, ਐ ਰੱਬ, ਜਦੋਂ ਕੋਈ ਤੁਹਾਡੇ ਗੁਣ ਗਾਉਂਦਾ ਹੈ ਉਦੋਂ ਤੁਸੀਂ ਕਿੱਥੇ ਹੁੰਦੇ ਹੋ? ਜਦੋਂ ਕੋਈ ਤੁਹਾਡੇ ਗੁਣ ਬੈਠ ਕੇ ਪ੍ਰੇਮ ਨਾਲ ਸੁਣਦਾ ਹੈ ਉਦੋਂ ਤੁਸੀਂ ਕਿੱਥੇ ਹੁੰਦੇ ਹੋ? ਤੇ ਐ ਖੁਦਾ ਕਿੱਥੇ ਹੁੰਦੇ ਹੋ ਤੁਸੀਂ? ਤਾਂ ਕਹਿੰਦੇ ਉਸ ਪਰਮਾਤਮਾ ਨੇ, ਉਸ ਸੋਹਣੇ ਮਾਲਕ ਨੇ ਉਹ ਫਕੀਰ ਨੂੰ ਕੀ ਜਵਾਬ ਦਿੱਤਾ? ਫਕੀਰਾਂ ਨੇ ਪੁੱਛਿਆ ਨਾ, ਕੀ ਜਵਾਬ ਦਿੱਤਾ? ਕਿ ਉਸ ਪਰਮਾਤਮਾ ਨੇ ਉਹਨਾਂ ਫਕੀਰਾਂ ਨੂੰ ਕੀ ਜਵਾਬ ਦਿੱਤਾ? ਉਹ ਕਹਿੰਦੇ ਕਿ ਗਾਵਣੀਆਂ ਦੇ ਮੁਖ ਵਸੂੰ। ਉਹ ਕਹਿੰਦੇ ਕਿ ਜਦੋਂ ਕੋਈ ਮੇਰੇ ਗੁਣ ਗਾਉਂਦਾ ਹੈ, ਜ਼ਰਾ ਗੌਰ ਕਰਨਾ, ਉਹ ਕਹਿੰਦੇ ਦਸ ਪੰਦਰਾਂ ਬੰਦੇ ਇਕੱਠੇ ਹੋਏ ਹੈ, ਇੱਕ ਬੰਦਾ ਗਾ ਰਿਹਾ ਹੈ, ਜਦੋਂ ਕੋਈ ਗੁਣ ਗਾਉਂਦਾ ਹੈ ਮੂੰਹ ਦੇ ਨਾਲ ਤਾਂ ਮੈਂ ਉਹਦੀ ਜ਼ੁਬਾਨ ਤੇ ਆ ਜਾਂਦਾ। ਜ਼ਰਾ ਗੌਰ ਕਰਨਾ ਬਾਬਾ ਜੀ ਕਿ ਗਾਵਣੀਆਂ ਕੇ ਮੁਖ ਵਸੂੰ। ਉਹ ਸੋਹਣੇ ਖੁਦਾ ਨੇ ਕਿਹਾ ਜਦੋਂ ਕੋਈ ਮੇਰੀ ਉਸਤਤ ਕਰਦਾ ਹੈ, ਠੀਕ ਹੈ, ਮੈਂ ਹਰ ਸ਼ੈ ਦੇ ਵਿੱਚ ਮੌਜੂਦ ਹਾਂ, ਫੁੱਲਾਂ ਵਿੱਚ ਹਾਂ, ਅਸਮਾਨ 'ਚ ਹਾਂ, ਜ਼ਮੀਨ ਤੇ ਹਾਂ, ਕਣ ਕਣ ਵਿੱਚ ਹਾਂ, ਪਰ ਜਦੋਂ ਕੋਈ ਆਪਣੇ ਮੁਖ ਦੇ ਨਾਲ, ਆਪਣੀ ਜ਼ੁਬਾਨ ਦੇ ਨਾਲ ਕੋਈ ਮੇਰੇ ਗੁਣ ਗਾਉਂਦਾ ਹੈ ਤਾਂ ਮੈਂ ਉਹਦੀ ਜ਼ੁਬਾਨ ਤੇ ਵਿਰਾਜਮਾਨ ਹੋ ਜਾਂਦਾ। ਜ਼ਰਾ ਗੌਰ ਕਰਨਾ ਬਾਬਾ ਜੀ ਕਿ ਗਾਵਣੀਆਂ ਦੇ ਮੁਖ ਵਾਸ ਤੇ ਸਰਵਣ ਹੂ ਕੇ ਕਾਣ। ਜ਼ਰਾ ਗੌਰ ਕਰਨਾ, ਸਰਵਣ ਕਹਿ ਦਿੰਦੇ ਆ ਸੁਣਨ ਵਾਲੇ ਨੂੰ। ਜਿੱਦਾਂ ਹੁਣ ਰੱਬ ਦੀ ਕੋਈ ਨਾਮ ਦੀ ਗੱਲ ਚੱਲ ਰਹੀ ਹੈ, ਸੰਤਾਂ ਗੁਰੂ ਰਹਿਬਰਾਂ ਪੀਰਾਂ ਫਕੀਰਾਂ ਦੇ ਵਚਨ ਦੀ ਗੱਲ ਚੱਲ ਰਹੀ ਹੈ, ਤਾਂ ਉਹਨੂੰ ਸੁਣਦਾ ਜਿਹੜਾ ਬੰਦਾ ਹੈ ਉਹਦੇ ਕਹਿੰਦੇ ਮੈਂ ਕੰਨ ਦੇ ਵਿੱਚ ਵਿਰਾਜਮਾਨ ਹੋ ਜਾਂਦਾ। ਜ਼ਰਾ ਗੌਰ ਕਰਨਾ, ਉਹ ਕਹਿੰਦਾ ਗਾਵਣ ਵਾਲੇ ਦੇ ਮੈਂ ਜ਼ੁਬਾਨ ਤੇ ਔਰ ਸਰਵਣ ਕਰਨ ਵਾਲੇ ਦੇ ਜਿਹੜਾ ਹੈ ਉਹ ਕੋਈ ਬੈਠਾ ਹੈ, ਕੋਲ ਬੈਠਾ, ਉਹ ਪਰਮਾਤਮਾ ਹੀ ਬੈਠਾ ਹੈ। ਕਿ ਪਰਮਾਤਮਾ ਕਹਿੰਦਾ ਜਦੋਂ ਕੋਈ ਪ੍ਰੇਮ ਨਾਲ ਬੈਠ ਕੇ ਮੇਰੇ ਗੁਣ ਸੁਣਦਾ ਹੈ ਨਾ, ਆਪਣਾ ਧਿਆਨ ਹਰ ਤਰਫੋਂ ਹਟਾ ਕੇ, ਆਪਣੀ ਸੁਰਤੀ ਜਦੋਂ ਪੂਰੀ ਤਰ੍ਹਾਂ ਮੇਰੇ ਨਾਲ ਜੋੜ ਕੇ ਇਨਸਾਨ ਜਦੋਂ ਮੇਰੀ ਸਿਫਤ ਸੁਣਦਾ ਹੈ ਤਾਂ ਸੁਣਨ ਵਾਲੇ ਦੇ ਮੈਂ ਕੰਨਾਂ 'ਚ ਵਾਸ ਕਰਦਾ। ਜ਼ਰਾ ਗੌਰ ਕਰਨਾ ਬਾਬਾ ਜੀ ਕਿ ਰੱਬ ਇਸ ਸਰੀਰ 'ਚ ਕਿੱਥੇ ਵਾਸ ਕਰਦਾ ਹੈ। ਉਹਨਾਂ ਦੱਸਿਆ ਵੀ ਜਦੋਂ ਕੋਈ ਜ਼ੁਬਾਨ ਨਾਲ ਮੇਰੇ ਗੁਣ ਗਾ ਰਿਹਾ ਤੇ ਮੈਂ ਜ਼ੁਬਾਨ ਤੇ ਬੈਠਾ ਹਾਂ, ਜਦੋਂ ਕੋਈ ਸਰਵਣ ਕਰ ਰਿਹਾ ਹੈ ਮੇਰੇ ਗੁਣਾਂ ਨੂੰ ਤੇ ਮੈਂ ਉਹਦੇ ਕੰਨ ਵਿੱਚ ਵਾਸ ਕਰ ਰਿਹਾ। ਕਿਉਂ? ਉਹ ਕਹਿੰਦੇ ਉਸ ਵੇਲੇ ਕਿਉਂਕਿ ਇਹਨਾਂ ਕੰਨਾਂ ਦੇ ਜ਼ਰੀਏ ਜਿਹੜਾ ਹੈ, ਜਿਸ ਤਰ੍ਹਾਂ ਸੰਗੀਤ ਵੱਜਦਾ ਹੋਵੇ ਤੇ ਬੰਦਾ ਅੱਖ ਬੰਦ ਕਰਕੇ ਪੂਰਾ ਧਿਆਨ ਜਿਹੜਾ ਕਿ ਕੰਨਾਂ ਦੀ ਇੰਦਰੀ 'ਚ ਹੀ ਸੁਣਨਾ ਹੈ ਨਾ ਬਾਬਾ ਜੀ, ਕੰਨਾਂ ਦੇ ਰਾਹੀਂ ਸੁਣਿਆ ਜਾਣਾ, ਹੋਰ ਤਾਂ ਸੁਣਿਆ ਨਹੀਂ ਜਾਣਾ। ਤਾਂ ਬੰਦਾ ਕਹਿੰਦਾ ਸੰਗੀਤ ਦਾ ਆਨੰਦ ਲੈ ਰਿਹਾ ਹੈ। ਜਦੋਂ ਕਿਤੇ ਕੋਈ ਇਨਸਾਨ ਸਵਾਦਿਸ਼ਟ ਭੋਜਨ ਕਰਦਾ ਹੈ ਜਾਂ ਕੋਈ ਚੀਜ਼ ਖਾਂਦਾ ਹੈ ਤਾਂ ਉਹਦਾ ਸਾਰਾ ਧਿਆਨ ਆਪਣੇ ਮੂੰਹ ਵੱਲ ਚਲਾ ਜਾਂਦਾ ਹੈ, ਕਿਉਂਕਿ ਉਹੀ ਉੱਥੋਂ ਹੀ ਟੇਸਟ ਸੈਂਸੇਸ਼ਨ ਹੈ ਸਾਰੀਆਂ ਜੀਭ ਤੋਂ ਹੀ। ਇਸੇ ਤਰ੍ਹਾਂ ਉਹ ਕਹਿੰਦੇ ਗਾਵਣੇ ਆ ਕੇ ਮੁਖ ਮੇ ਵਾਸ, ਕਿ ਗਾਵਣਿਆਂ ਦੇ ਮੁਖ 'ਚ ਵਾਸ ਤੇ ਸਰਵਣ ਕਰਨ ਵਾਲੇ ਕੇ ਕਾਨ ਮੇ ਵਾਸ। ਉਹ ਕਹਿੰਦੇ ਵੀ ਜਿਹੜਾ ਜ਼ੁਬਾਨ ਤੋਂ ਮੇਰੇ ਗੁਣਗਾਨ ਕਰ ਰਿਹਾ ਹੈ, ਬਿਲਕੁਲ ਆਪਣੀ ਧਿਆਨ ਸੁਰਤੀ ਮੇਰੇ ਚ ਲਾ ਕੇ ਮੈਂ ਉਹਦੀ ਜ਼ੁਬਾਨ ਤੇ ਵਾਸ ਕਰਦਾ ਤੇ ਸੁਣਨ ਵਾਲਾ ਜਿਹੜਾ ਸੁਣ ਰਿਹਾ ਹੈ ਉਹਦੇ ਮੈਂ ਕੰਨ 'ਚ ਵਾਸ ਕਰ ਰਿਹਾ। ਹੁਣ ਜਦੋਂ ਬੰਦਾ ਖਾਂਦਾ ਹੈ ਤਾਂ ਜ਼ੁਬਾਨ ਤੇ ਆ ਜਾਂਦਾ ਉਹਦਾ ਸਵਾਦ, ਸੁਣਦਾ ਹੈ ਤਾਂ ਕੰਨ 'ਚ ਆ ਜਾਂਦਾ। ਜਦੋਂ ਕੋਈ ਮਹਿਕ ਆਉਂਦੀ ਹੈ, ਖੁਸ਼ਬੂ ਆਉਂਦੀ ਹੈ ਤਾਂ ਨੱਕ ਦੇ ਜ਼ਰੀਏ ਲੈਂਦਾ ਹੈ, ਤਾਂ ਪੂਰਾ ਧਿਆਨ ਨੱਕ ਤੇ ਕੇਂਦਰਿਤ ਹੋ ਜਾਂਦਾ ਹੈ ਵੀ ਇਹ ਯਾਰ ਇਹ ਖੁਸ਼ਬੂ ਬੜੀ ਅੱਛੀ ਹੈ, ਇਹ ਫੁੱਲ ਦੀ ਹੈ, ਇਹ ਕਾਹਦੀ ਹੈ, ਕਾਹਦੀ ਖੁਸ਼ਬੂ ਹੈ, ਬੰਦਾ ਉਹ ਦੇਖਦਾ ਹੈ। ਯਾਨੀ ਜਿਸ ਇੰਦਰੀ ਵੱਲ ਸਾਡਾ ਧਿਆਨ ਹੁੰਦਾ ਹੈ, ਸਾਡੇ ਸਰੀਰ ਦੇ ਜਿਸ ਅੰਗ ਵੱਲ ਸਾਡਾ ਧਿਆਨ ਹੁੰਦਾ ਹੈ, ਜ਼ਰਾ ਗੌਰ ਕਰਨਾ, ਤੇ ਜਦੋਂ ਅਸੀਂ ਸਰਵਣ ਸਰਵਣ ਵੱਲ ਚਲੇ ਜਾਂਦੇ ਹਾਂ ਤਾਂ ਕੰਨਾਂ ਵੱਲ, ਕੰਨ ਜਿਹੜੇ ਉਹ ਸੁਣਦੇ ਆ। ਜਦੋਂ ਪ੍ਰੇਮ ਦੇ ਨਾਲ ਪਰਮਾਤਮਾ ਕਹਿੰਦਾ ਕਿ ਉੱਥੇ ਮੈਂ ਵਸਦਾ, ਜਦੋਂ ਤੂੰ ਪ੍ਰੇਮ ਦੇ ਨਾਲ ਮੇਰੀ ਕੋਈ ਗੱਲ ਸਰਵਣ ਕਰ ਰਿਹਾ, ਮੇਰਾ ਕੋਈ ਗਿਆਨ ਸਰਵਣ ਕਰ ਰਿਹਾ, ਮੇਰਾ ਨਾਮ ਸਰਵਣ ਕਰ ਰਿਹਾ, ਤਾਂ ਮੈਂ ਉੱਥੇ ਵੀ ਵਾਸ ਕਰਦਾ। ਜ਼ਰਾ ਗੌਰ ਕਰਨਾ। ਸੋ ਗਾਵਣਿਆਂ ਦੇ ਮੁਖ 'ਚ ਵਾਸ ਤੇ ਕੰਨ ਵਾਲਿਆਂ ਦੇ, ਸਰਵਣ ਕਰਨ ਵਾਲਿਆਂ ਦੇ ਕੰਨ ਵਿੱਚ, ਕਿ ਗਾਵਣਿਆਂ ਕੇ ਮੁਖ ਮੇ ਵਾਸ, ਸਰਵਣ ਕੇ ਕਾਨ ਵਸੂ, ਧਿਆਨੀ ਕੇ ਧਿਆਨੀ ਕੇ ਹਿਰਦੇ ਵਸੂ। ਕਿ ਜਦੋਂ ਕੋਈ ਮੇਰਾ ਧਿਆਨ ਕਰਦਾ ਹੈ ਅੱਖਾਂ ਬੰਦ ਕਰਕੇ ਨਾ, ਉਹ ਸੁਣਦਾ ਹੈ, ਕੁਛ ਨਹੀਂ ਉਹ ਦੇਖਦਾ, ਨਾ ਉਹ ਕੁਛ ਸੁਣਦਾ ਨਾ ਕੋਈ ਦੇਖਦਾ ਕੁਛ। ਹੁਣ ਇਸ ਵੇਲੇ ਜਿੱਦਾਂ ਮੰਨ ਲਓ ਹੁਣ ਅਸੀਂ ਦੇਖ ਰਹੇ ਹਾਂ, ਅੱਖਾਂ ਸਾਡੀਆਂ ਖੁੱਲ੍ਹੀਆਂ ਹੈ, ਜਦੋਂ ਅੱਖਾਂ ਬੰਦ ਕਰਕੇ ਇਨਸਾਨ ਬੰਦਗੀ ਕਰਦਾ ਹੈ, ਸਿਮਰਨ ਕਰਦਾ ਹੈ ਮਾਲਕ ਦਾ, ਉਹ ਪਰਮਾਤਮਾ ਦੀ ਬੰਦਗੀ ਕਰਨ ਲੱਗਦਾ ਹੈ, ਤਾਂ ਕਹਿੰਦੇ ਉਸ ਵੇਲੇ ਮੈਂ ਇਨਸਾਨ ਦੇ ਦਿਲ ਵਿੱਚ ਵਸਦਾ। ਜ਼ਰਾ ਗੌਰ ਕਰਨਾ, ਜਦੋਂ ਮੇਰੇ ਜ਼ੁਬਾਨ ਨਾਲ ਗੁਣਗਾਨ ਕਰਦਾ ਹੈ ਤਾਂ ਮੈਂ ਉਹਦੀ ਜ਼ੁਬਾਨ ਤੇ ਹਾਂ, ਜਦੋਂ ਸਰਵਣ ਕਰ ਰਿਹਾ ਹੈ ਤੇ ਮੈਂ ਉਹਦੇ ਕੰਨਾਂ 'ਚ ਹਾਂ, ਜਦੋਂ ਉਹ ਧਿਆਨ ਕਰ ਰਿਹਾ ਹੈ ਤੇ ਮੈਂ ਉਹਦੇ ਦਿਲ ਵਿੱਚ ਵਾਸ ਕਰ ਰਿਹਾ। ਇਸ ਲਈ ਉਹਨਾਂ ਕਿਹਾ ਹੈ ਕਿ ਧਿਆਨੀ ਦੇ ਹਿਰਦੇ ਵਸੂ, ਦਿਲ ਵਿੱਚ ਵਸਦਾ। ਔਰ ਗਿਆਨੀ ਜਿਹੜਾ ਹੈ ਨਾ, ਔਰ ਗਿਆਨੀ ਕੇ ਨਿਜ ਪ੍ਰਾਣ, ਬੜੀ ਪਿਆਰੀ ਗੱਲ ਹੈ ਕਿ ਉਹ ਖੁਦਾ ਨੇ ਕਿਹਾ ਕਿ ਧਿਆਨ ਕਰਨ ਵਾਲੇ ਦੇ ਮੈਂ ਦਿਲ 'ਚ ਵਸਦਾ ਹਾਂ, ਔਰ ਜਿਹਨੂੰ ਮੇਰਾ ਗਿਆਨ ਹੋ ਜਾਂਦਾ ਹੈ ਨਾ, ਜਿਹਨੂੰ ਮੇਰਾ ਭੇਦ ਮਿਲ ਜਾਂਦਾ ਹੈ, ਸੰਤਾਂ ਫਕੀਰਾਂ ਨੂੰ ਭੇਦ ਮਿਲਦੇ ਆ, ਜਾਂ ਜਿਹੜਾ ਉਹਨਾਂ ਦਾ ਉਹਨਾਂ ਨੂੰ ਇਸ਼ਕ ਕਰਦਾ ਰੱਬ ਨਾਲ, ਉਹਨੂੰ ਭੇਦ ਮਿਲਦਾ ਹੈ। ਤਾਂ ਕਹਿੰਦੇ ਜਿਹਨੂੰ ਮੇਰਾ ਭੇਦ ਮਿਲ ਜਾਂਦਾ ਹੈ ਨਾ, ਫਿਰ ਉਹਦੇ ਤਾਂ ਮੈਂ ਰੋਮ ਰੋਮ ਦੇ ਵਿੱਚ ਹੀ ਵਾਸ ਕਰਦਾ ਹਾਂ। ਜ਼ਰਾ ਗੌਰ ਕਰਨਾ, ਉਹਦੇ ਤਾਂ ਮੈਂ ਨਿਜ ਪ੍ਰਾਣ ਦੇ ਵਿੱਚ ਵਾਸ ਕਰਦਾ। ਉਹਨੂੰ ਤਾਂ ਫਿਰ ਹਰ ਜਗ੍ਹਾ ਜਿੱਥੇ ਵੀ ਪ੍ਰਾਣ ਹੈ, ਯਾਨੀ ਕਿ ਜਿੱਥੇ ਵੀ ਊਰਜਾ ਹੈ, ਜ਼ਿੰਦਗੀ ਹੈ ਬਾਬਾ ਜੀ, ਸਵਾਸ ਹੈ, ਹਰ ਸ਼ੈ ਅੰਦਰ ਪ੍ਰਾਣ ਤਾਂ ਹਰ ਸ਼ੈ ਅੰਦਰ ਹੀ ਹੈ, ਪੇੜਾਂ ਅੰਦਰ ਵੀ ਹੈ, ਪੌਦਿਆਂ ਅੰਦਰ ਵੀ ਹੈ, ਪੱਤਿਆਂ ਦੇ ਅੰਦਰ ਵੀ ਹੈ, ਪਸ਼ੂਆਂ ਦੇ ਅੰਦਰ ਵੀ ਹੈ। ਜਿੱਥੇ ਇਹ ਪ੍ਰਾਣ ਸ਼ਕਤੀ ਹੈ, ਜਿਹਨੂੰ ਮੇਰਾ ਭੇਦ ਮਿਲ ਜਾਂਦਾ ਹੈ ਨਾ, ਕਹਿੰਦਾ ਉਹਨੂੰ ਫਿਰ ਮੈਂ ਹਰ ਜਗ੍ਹਾ ਹੀ ਨਜ਼ਰ ਆਉਂਦਾ। ਮੈਂ ਜਿਹੜੇ ਪਾਸੇ ਦੇਖਾਂ ਮੈਨੂੰ ਤੂੰ ਦਿਸਦਾ, ਉਹ ਫਿਰ ਮੈਨੂੰ ਹਰ ਜਗ੍ਹਾ ਮਹਿਸੂਸ ਕਰਦਾ ਹੈ। ਇਸ ਲਈ ਜ਼ਰਾ ਗੌਰ ਕਰਨਾ ਬਾਬਾ ਜੀ, ਕਿ ਗਾਵਣਿਆਂ ਤੋਂ ਸਰਵਣਿਆਂ ਤੱਕ, ਔਰ ਸਰਵਣਿਆਂ ਤੋਂ ਧਿਆਨੀਆਂ ਤੱਕ, ਔਰ ਧਿਆਨੀਆਂ ਤੋਂ ਗਿਆਨੀਆਂ ਤੱਕ, ਇਹ ਮੰਜ਼ਲਾਂ ਹੈ। ਇਹ ਮੰਜ਼ਲਾਂ ਇਨਸਾਨ ਜਿਹੜਾ ਹੈ ਤੈਅ ਕਰਦਾ ਹੈ। ਜਦੋਂ ਉਹ ਜ਼ੁਬਾਨ ਨਾਲ ਗਾਉਂਦਾ ਹੈ ਤਾਂ ਜ਼ੁਬਾਨ ਤੇ, ਜਦੋਂ ਉਹ ਸਰਵਣ ਕਰਦਾ ਹੈ ਤਾਂ ਉਹ ਕੰਨਾਂ 'ਚ, ਜਦੋਂ ਧਿਆਨ ਦੇ ਵਿੱਚ ਜਦੋਂ ਉਤਰਦਾ ਹੈ ਨਾ ਤਾਂ ਆਪਣੇ ਦਿਲ ਵਿੱਚ ਉਹ ਸੋਹਣੇ ਖੁਦਾ ਦੀ ਝਲਕ ਪਾਉਂਦਾ ਹੈ। ਪਰ ਜਦੋਂ ਧਿਆਨ ਕਰਦੇ ਕਰਦੇ ਇੱਕ ਇਨਸਾਨ ਜਾਂ ਇੱਕ ਸੰਤ ਗੁਰੂ ਰਹਿਬਰ ਪੀਰ ਫਕੀਰ ਉਸ ਮੰਜ਼ਿਲ ਨੂੰ ਪਾ ਲੈਂਦੇ, ਉਸ ਮੰਜ਼ਿਲ ਨੂੰ ਪਾ ਲੈਂਦੇ ਹੈ ਜਿਹਨੂੰ ਕਹਿੰਦੇ ਦਸਮ ਦੁਆਰਾ ਖੁੱਲ੍ਹ ਜਾਂਦਾ ਹੈ ਜਿਹੜਾ। ਔਰ ਜਦੋਂ ਅੰਦਰ ਉਸ ਸਹਸਤਰਾਰ ਜਿਹੜਾ ਹੈ ਸਾਡਾ ਚੱਕਰ ਜਿਹੜਾ ਹੈ, ਸਹਸਤਰਾਰ ਕਿਹਾ ਜਾਂਦਾ ਉਹਨੂੰ, ਵਿੱਚ ਇਨਸਾਨ ਦਾਖਲ ਹੋ ਜਾਂਦਾ ਹੈ ਤਾਂ ਇਨਸਾਨ ਦੀ ਸੁਰਤੀ ਤਾਂ ਫਿਰ ਉਸ ਵੇਲੇ ਪਤਾ ਲੱਗਦਾ ਕਿ ਮੇਰਾ ਮਾਲਕ ਜਿਹੜਾ ਹੈ, ਮੇਰਾ ਖੁਦਾ ਜਿਹੜਾ ਹੈ, ਮੇਰਾ ਪ੍ਰਭੂ ਜਿਹੜਾ ਹੈ, ਉਹ ਤਾਂ ਹਰ ਸ਼ੈ ਅੰਦਰ ਸਮਾਇਆ ਹੋਇਆ ਹੈ। ਇਸ ਨੂੰ ਕਹਿੰਦੇ ਆ ਗਿਆਨ ਦੀ ਅਵਸਥਾ। ਬਾਬਾ ਜੀ ਇਹ ਸਾਰੇ ਕਹਿੰਦੇ ਆ ਕਿ ਉਹ ਕਣ ਕਣ ਵਿੱਚ ਮੌਜੂਦ ਹੈ, ਉਹ ਕਣ ਕਣ ਵਿੱਚ ਮੌਜੂਦ ਹੈ, ਪਰ ਉੱਥੇ ਪਹੁੰਚਿਆ ਕਿਹੜਾ? ਜ਼ਰਾ ਗੌਰ ਕਰਨਾ। ਇਹ ਅਕਸਰ ਗੱਲ ਹੁੰਦੀ ਹੈ ਕਿ ਉਹਨੇ ਜਾਣਿਆ ਜਾਂ ਉਹਨਾਂ ਸੰਤਾਂ ਨੇ ਜਾਣਿਆ ਜਾਂ ਉਹਨਾਂ ਫਕੀਰ, ਉਹ ਉਹਨਾਂ ਨੇ ਜਾਣਿਆ, ਅਸੀਂ ਤਾਂ ਨਹੀਂ ਜਾਣਿਆ, ਅਸੀਂ ਕੇਵਲ ਸੁਣਿਆ। ਔਰ ਇਹ ਫਕੀਰਾਂ ਨੇ ਤਾਂ ਹੀ ਕਿਹਾ ਕਿ ਜਦੋਂ ਬੰਦਾ ਉਸ ਰਾਹ ਤੇ ਚੱਲਦਾ ਹੈ, ਉਸ ਰਾਹ ਤੇ ਪਹੁੰਚ ਕੇ ਹੀ ਉਹਨੂੰ ਪਤਾ ਲੱਗਦਾ ਹੈ ਕਿ ਕਣ ਕਣ ਵਿੱਚ ਕਿਉਂ ਆਖਿਆ ਜਾਂਦਾ ਹੈ। ਔਰ ਜਿਹਨੂੰ ਸਿਰਫ ਇੰਨਾ ਪਤਾ ਹੈ ਕਿ ਉਹ ਕਣ ਕਣ ਵਿੱਚ ਵਸਦਾ ਹੈ, ਯਾਨੀ ਕਿ ਉਹ ਅਜੇ ਸਹਸਤਰਾਰ ਉਹ ਦੁਆਰ ਤੇ ਪਹੁੰਚਿਆ ਨਹੀਂ ਹੈ ਕੋਈ ਇਨਸਾਨ, ਉਹ ਫਿਰ ਉਹ ਇੱਦਾਂ ਹੀ ਕਹਿੰਦਾ ਹੈ ਕਿ ਕਣ ਕਣ ਵਿੱਚ ਵਸਦਾ ਹੈ, ਤਾਂ ਉਹਨੇ ਸੁਣਿਆ ਹੈ, ਉਹਨੇ ਸੁਣਿਆ ਹੈ, ਉਹਨੂੰ ਗਿਆਨਵਾਨ ਨਹੀਂ ਆਖਿਆ ਜਾ ਸਕਦਾ। ਗਿਆਨ ਉਹ ਮੰਜ਼ਲ ਹੈ ਜਦੋਂ ਇਹ ਸੰਤ ਗੁਰੂ ਰਹਿਬਰ ਪੀਰ ਫਕੀਰ ਜਿਹੜੇ ਉਸ ਮੰਜ਼ਲ ਨੂੰ ਹਾਸਲ ਕਰਦੇ ਜਿੱਥੇ ਇਹਨਾਂ ਨੂੰ ਉਹ ਗਿਆਨ ਹੋ ਜਾਂਦਾ ਹੈ, ਉਸ ਦਸਮ ਦਵਾਰ ਦੇ ਵਿੱਚ ਚਲੇ ਜਾਂਦੇ ਹੈ, ਐਂਟਰ ਕਰ ਜਾਂਦਾ ਇਨਸਾਨ ਜਿਹੜਾ ਹੈ। ਬੰਦੇ ਤੋਂ ਮੌਲਾ ਵਾਲਾ ਰਾਹ ਹੈ ਜਿੱਥੇ ਸਾਰਾ ਕੁਝ ਉਹੀ ਹੋ ਜਾਂਦਾ ਹੈ। ਔਰ ਇਹ ਰਾਹ ਜਿਹੜਾ ਹੈ ਬੰਦਗੀ ਕਰਕੇ ਮਿਲਦਾ ਹੈ। ਸਿਰਫ ਆਪਣੇ ਨਾਮ ਦੇ ਨਾਲ ਇਹ ਨਾਮ ਲਾ ਲੈਣਾ ਕਿ ਮੈਨੂੰ ਗਿਆਨ ਹੋ ਗਿਆ ਹੈ, ਇੱਦਾਂ ਨਹੀਂ। ਉਹ ਕਹਿੰਦੇ ਵੀ ਗਿਆਨ ਸਿਰਫ ਨਾਮ ਦੇ ਵਿੱਚ, ਗਿਆਨ ਚੰਦ, ਉਹ ਗਿਆਨ ਨਾਮ ਰੱਖਣ ਦੇ ਨਾਲ ਨਹੀਂ ਗੱਲ ਬਣਨੀ। ਕਹਿੰਦੇ ਗਿਆਨ ਜਦ ਤੱਕ ਹੁੰਦਾ ਨਹੀਂ ਹੈ, ਕਿਉਂਕਿ ਜਦੋਂ ਇਹ ਗਿਆਨ ਹੁੰਦਾ ਤਾਂ ਫਿਰ ਬੰਦੇ ਨੂੰ ਭਟਕਣਾ ਬੰਦੇ ਦੀ ਮੁੱਕ ਜਾਂਦੀ ਹੈ। ਉਹਨੂੰ ਇਹ ਨਜ਼ਰ ਆ ਜਾਂਦਾ ਕਿ ਹਰ ਸ਼ੈ ਦੇ ਵਿੱਚ ਹੀ ਉਹ ਹੈ। ਉਹਦੀ ਨਫ਼ਰਤ, ਉਹਦੇ ਵੈਰ ਵਿਰੋਧ ਖਤਮ ਹੋ ਜਾਂਦੇ ਹੈ। ਔਰ ਸਤਿਗੁਰ ਕਬੀਰ ਜੀ ਮਹਾਰਾਜ ਨੇ ਸਾਫ਼ ਫਰਮਾਇਆ ਹੈ ਕਿ ਗਿਆਨ ਲਿਆ ਤਿਨ ਸਭ ਲਿਆ, ਗਿਆਨ ਲਿਆ ਤਿਨ ਸਭ ਲਿਆ, ਸਗਲ ਵੇਦ ਕਾ ਭੇਦ, ਬਿਨਾ ਗਿਆਨ ਭਟਕਤ ਫਿਰੇ ਪੜ੍ਹ ਕੇ ਚਾਰੋਂ ਵੇਦ। ਜ਼ਰਾ ਗੌਰ ਕਰਨਾ, ਸਤਿਗੁਰ ਕਬੀਰ ਜੀ ਮਹਾਰਾਜ ਕਹਿੰਦੇ ਤੂੰ ਚਾਰ ਵੇਦ ਵੀ ਪੜ੍ਹ ਲੈ, ਚਾਰਾਂ ਵੇਦਾਂ 'ਚ ਕੀ ਲਿਖਿਆ ਹੈ, ਚਾਰਾਂ ਵੇਦਾਂ 'ਚ ਕਿਹੜੇ ਮੰਤਰ ਉਚਾਰਨ ਕੀਤੇ ਗਏ ਹੈ, ਤੂੰ ਵੇਦ ਵੀ ਯਾਦ ਕਰ ਲਏ, ਚਾਰਾਂ ਵੇਦਾਂ ਦਾ ਨਾਮ ਯਾਦ ਕਰ ਲਿਆ, ਉਹਦੇ ਅੰਦਰਲੇ ਮੰਤਰ ਵੀ ਯਾਦ ਕਰ ਲਏ, ਪਰ ਐ ਪਿਆਰੇ ਜੇ ਤੈਨੂੰ ਆਪਣੇ ਅੰਦਰ ਦਾ ਗਿਆਨ ਨਹੀਂ ਹੈ ਨਾ, ਤਾਂ ਤੈਨੂੰ ਭਟਕਣ ਤੋਂ ਕੋਈ ਬਚਾ ਨਹੀਂ ਸਕਦਾ। ਸਤਿਗੁਰ ਕਬੀਰ ਜੀ ਮਹਾਰਾਜ ਸਾਹਿਬ ਫਰਮਾ ਰਹੇ, ਕਿ ਜੇ ਤੈਨੂੰ ਆਪਣੇ ਅੰਦਰ ਦਾ ਗਿਆਨ ਨਹੀਂ ਹੈ, ਆਪਣੇ ਅੰਦਰਲੀ ਉਹ ਰੰਗ ਦਾ ਗਿਆਨ ਨਹੀਂ ਹੈ, ਉਸ ਅਦਾ ਦਾ, ਉਸ ਨਜ਼ਾਰੇ ਦਾ ਗਿਆਨ ਨਹੀਂ ਹੋਇਆ ਅਜੇ ਤੱਕ, ਤਾਂ ਫਿਰ ਤੈਨੂੰ ਕੋਈ ਵੀ ਭਟਕਣ ਤੋਂ ਰੋਕ ਨਹੀਂ ਸਕਦਾ, ਕਿਉਂਕਿ ਬਾਹਰਲੀ ਚੀਜ਼ ਦੇ ਗਿਆਨ ਦੇ ਨਾਲ ਮੁਕਤੀ ਦਾ ਕੋਈ ਸੰਬੰਧ ਨਹੀਂ ਹੁੰਦਾ ਬਾਬਾ ਜੀ। ਇਹ ਫਕੀਰ ਲੋਕਾਂ ਫਰਮਾਇਆ, ਮੁਕਤੀ ਇਨਸਾਨ ਨੂੰ ਉਦੋਂ ਹੀ ਮਿਲਦੀ ਹੈ ਜਦੋਂ ਇਨਸਾਨ ਨੂੰ ਆਪਣੇ ਅੰਦਰ ਦਾ ਗਿਆਨ ਹੁੰਦਾ ਹੈ ਕਿ ਮੇਰਾ ਉਹ ਮਾਲਿਕ, ਮੇਰਾ ਉਹ ਖੁਦਾ, ਉਹ ਕਿੱਥੇ ਹੈ ਔਰ ਉਹਦੇ ਤੱਕ ਕਿੱਦਾਂ ਪਹੁੰਚਿਆ ਜਾਵੇ। ਔਰ ਇਹ ਗਿਆਨ ਕਿਤੇ ਬਾਹਰ ਨਹੀਂ, ਇਹ ਗਿਆਨ ਇਨਸਾਨ ਦੇ ਅੰਦਰ ਹੀ ਹੈ। ਇਹੀ ਸੰਤ ਗੁਰੂ ਰਹਿਬਰਾਂ ਪੀਰਾਂ ਫਕੀਰਾਂ ਫਰਮਾਇਆ ਬਾਬਾ ਜੀ। ਆਪਣੇ ਆਪਣੇ ਹਿਸਾਬ ਦੇ ਨਾਲ ਹਰ ਸੰਤ ਗੁਰੂ ਰਹਿਬਰ ਪੀਰ ਫਕੀਰ ਨੇ ਫਰਮਾਇਆ ਕਿ ਉਹ ਸੋਹਣਾ ਤੇਰੇ ਅੰਦਰ ਵਸਦਾ ਹੈ, ਕਿਉਂਕਿ ਉਹ ਉਸ ਮੰਜ਼ਿਲ ਤੇ ਪਹੁੰਚੇ ਬਾਬਾ ਜੀ। ਉਹਨਾਂ ਨੇ ਧਿਆਨ ਕਰਕੇ ਉਹ ਮੰਜ਼ਿਲ ਹਾਸਲ ਕੀਤਾ, ਧਿਆਨ ਤੋਂ ਗਿਆਨਵਾਨ ਬਣੇ। ਪਹਿਲਾਂ ਜ਼ੁਬਾਨ ਨਾਲ ਜਿਹੜਾ ਉਹਨਾਂ ਨੇ ਆਖਿਆ ਕਿ ਉਸ ਵੇਲੇ ਖੁਦਾ ਉੱਥੇ ਵਾਸ ਕਰਦਾ, ਜਦੋਂ ਬੰਦਾ ਸੁਣਦਾ ਹੈ ਉਹਦਾ ਨਾਮ ਉਦੋਂ ਕੰਨਾਂ 'ਚ ਵਾਸ ਕਰਦਾ, ਜਦੋਂ ਧਿਆਨ ਕਰਦਾ ਉਦੋਂ ਹਿਰਦੇ ਵਿੱਚ ਵਾਸ ਕਰਦਾ, ਦਿਲ 'ਚ ਵਾਸ ਕਰਦਾ। ਪਰ ਜਦੋਂ ਗਿਆਨਵਾਨ ਹੋ ਜਾਂਦਾ ਫਿਰ ਉਹ ਹਰ ਕਣ ਕਣ ਵਿੱਚ ਵਾਸ ਕਰਦਾ ਹੈ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ। ਇਸ ਲਈ ਆਖਿਆ, ਉਹੀ ਆਖ ਸਕਦਾ ਹੈ ਜਿਨ੍ਹਾਂ ਨੇ ਉਹ ਰੰਗ ਦੇਖਿਆ ਵੀ ਉਹ ਕਣ ਕਣ ਵਿੱਚ ਮੌਜੂਦ ਹੈ। ਦੁਨੀਆ ਸੁਣ ਕੇ ਕਹਿੰਦੀ ਕਿ ਉਹ ਤਾਂ ਕਣ ਕਣ ਵਿੱਚ ਕਹਿੰਦੇ ਹੈ, ਪਰ ਉਸ ਮੰਜ਼ਿਲ ਨੂੰ ਜਿਨ੍ਹਾਂ ਨੇ ਹਾਸਲ ਕੀਤਾ ਉਹਨਾਂ ਨੇ ਦੇਖਿਆ ਹੈ, ਕਿਉਂਕਿ ਉਹਨਾਂ ਨੇ ਆਪਣੇ ਅੰਦਰ ਦੇਖ ਲਿਆ ਉਹ ਸਾਰਾ ਕੁਝ। ਸੋ ਇਸੇ ਲਈ ਉਹ ਰਾਹ ਦਿਖਾਏ ਗਏ ਹੈ। ਸੋ ਫਕੀਰਾਂ ਨੇ ਇਹੀ ਫਰਮਾਇਆ ਕਿ ਕਣ ਕਣ ਵਿੱਚ ਸੋਹਣਾ ਖੁਦਾ ਵਸਦਾ ਹੈ ਔਰ ਤੇਰੇ ਅੰਦਰ ਉਹ ਵਸਦਾ ਹੈ, ਉਸ ਤੱਕ ਜਦ ਤੱਕ ਤੂੰ ਨਹੀਂ ਪਹੁੰਚਦਾ ਉਦੋਂ ਤੱਕ ਤੇਰੇ ਭਟਕਣਾ ਹੀ ਰਹਿਣੀ ਹੈ। ਸੋ ਇਹ ਭਟਕਣਾ ਨੂੰ ਜਿਹੜਾ ਹੈ ਉਹ ਸੰਤ ਗੁਰੂ ਰਹਿਬਰ ਪੀਰ ਫਕੀਰ ਉਹਨਾਂ ਦੀ ਬੰਦਗੀ ਦੇ ਨਾਲ, ਇਬਾਦਤ ਦੇ ਨਾਲ ਜੁੜ ਕੇ ਹੀ ਬਾਬਾ ਜੀ ਉਹ ਭਟਕਣਾ ਮੁੱਕਦੀ ਹੈ। ਇਹ ਮੰਜ਼ਲਾਂ ਹੈ, ਪਹਿਲਾਂ ਜ਼ੁਬਾਨ ਨਾਲ, ਫਿਰ ਕੰਨਾਂ ਨਾਲ, ਫਿਰ ਧਿਆਨ ਨਾਲ, ਫਿਰ ਗਿਆਨ ਨਾਲ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ। ਗੁਰੂਆਂ ਪੀਰਾਂ ਰਹਿਬਰਾਂ ਫਕੀਰਾਂ ਸੰਤ ਮਹਾਤਮਾ ਸਾਈਂ ਲੋਕਾਂ ਦੇ ਬਚਨ, ਉਹਨਾਂ ਦੀਆਂ ਬਾਣੀਆਂ, ਉਹਨਾਂ ਦੇ ਕਿੱਸੇ, ਉਹਨਾਂ ਦੀਆਂ ਕਹਾਣੀਆਂ ਸੁਣਦੇ ਰਹੋ, ਕਿਉਂਕਿ ਨਾ ਜਾਣੇ ਕਿਹੜੇ ਸ਼ਬਦ ਨੇ ਕਿਸ ਪਾਸੇ ਲੈ ਜਾਣਾ ਹੈ ਬਾਬਾ ਜੀ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸਾਈਂ ਜੀ ਦੀ। ਗੁਰੂਆਂ ਪੀਰਾਂ ਰਹਿਬਰਾਂ ਫਕੀਰਾਂ ਸੰਤ ਮਹਾਤਮਾ ਸਾਈਂ ਲੋਕਾਂ ਸਭ ਨੂੰ ਪ੍ਰਣਾਮ ਹੈ।